astrology 'ਚ ਸਾਰਾ ਇਫੈਕਟ ਪਲੈਨਟਸ ਦੇ ਨਾਲ ਕੈਲਕੂਲੇਟ ਕੀਤਾ ਜਾਂਦਾ ਹੈ ਕਿ ਸੂਰਜ ਇੱਥੇ ਹੈ, ਮੰਗਲ ਇੱਥੇ ਹੈ, ਸ਼ਨੀ ਇੱਥੇ ਹੈ। ਅੱਜ ਤੱਕ ਉਹਨਾਂ ਦਾ ਕਹਿਣਾ ਸੀਗਾ ਵੀ ਅੱਜ ਤੱਕ ਸੂਰਜ ਦੀ ਦੂਰੀ ਦਾ ਹੀ ਨਹੀਂ ਪਤਾ ਲੱਗਿਆ। ਮੈਂ ਇਹ ਚ ਉਹਨਾਂ ਦਾ ਰੈਫਰੈਂਸ ਕੁਐਸਚਨ ਕਹੂੰਗਾ ਵੀ ਪਾ ਦੇਣ ਤਾਂ ਤੁਹਾਨੂੰ ਕਨਸੈਪਟ ਕਲੀਅਰ ਹੋ ਜਾਏ।
ਸੂਰਜ ਦੀ ਜਿਹੜੀ ਦੂਰੀ ਹੈ, ਉਹ ਤਕਰੀਬਨ ਹਜੇ ਤੱਕ ਪੂਰੀ ਤਰ੍ਹਾਂ ਸਾਇੰਸ ਤੋਂ ਨਾਪੀ ਵੀ ਨਹੀਂ ਗਈ। ਔਰ ਦੂਸਰਾ, ਜਿਹਦੇ ਆਪਾਂ ਸ਼ਨੀ ਗ੍ਰਹਿ ਦੀ ਜਿਹੜੀ ਗੱਲ ਕਰ ਰਹੇ ਸੀਗੇ ਵੀ ਉਹ ਸਾਡੇ ਜੀਵਨ ਦੇ ਉੱਤੇ ਪ੍ਰਭਾਵ ਪਾਉਂਦਾ ਹੈ, ਤਾਂ ਉਹਦੀ ਦੂਰੀ ਜਿਹੜੀ ਹੈਗੀ ਆ, ਉਹ ਲੱਖਾਂ ਕਰੋੜਾਂ ਮੀਲ ਸਾਡੇ ਤੋਂ ਦੂਰ ਹੈ। ਬਸ ਮੇਰਾ ਸਵਾਲ ਇਹ ਹੈ ਕਿ ਕੋਈ ਇੰਨੀ ਦੂਰੋਂ ਜਿਹੜਾ ਗ੍ਰਹਿ ਹੈ, ਉਹ ਧਰਤੀ ਦੇ ਇਸ ਕੋਨੇ ਦੇ ਉੱਤੇ, ਖਾਸ ਕਰਕੇ ਭਾਰਤ ਜਾਂ ਫਿਰ ਅਲੱਗ-ਅਲੱਗ ਕੋਨਿਆਂ ਦੇ ਵਿੱਚ ਕਿੱਦਾਂ ਪ੍ਰਭਾਵ ਸਕਦਾ ਹੈ? ਬਸ ਇਹ ਇਹ ਚੀਜ਼ ਦੱਸ।
ਉਹਨਾਂ ਦਾ ਕਹਿਣਾ ਸੀਗਾ ਵੀ ਸੂਰਜ ਦੀ ਦੂਰੀ ਦਾ ਹੀ ਨਹੀਂ ਪਤਾ ਤੇ ਤੁਸੀਂ ਇਸ ਚੀਜ਼ ਨੂੰ ਕੈਲਕੂਲੇਟ ਕਿਵੇਂ ਕਰ ਲੈਂਦੇ ਹੋ ਵੀ ਉਹਦਾ ਇਫੈਕਟ ਕਿੰਨਾ ਕੁ ਆ ਰਿਹਾ ਸਾਡੇ ਕੋਲ। ਸਭ ਤੋਂ ਪਹਿਲਾਂ ਤਾਂ ਹੁਣ ਜਿਹੜਾ ਹੈ, ਅੱਜ ਦਾ ਸਮਾਂ ਜਿਹੜਾ ਹੈ, ਇੰਨਾ ਕੁ ਜ਼ਿਆਦਾ ਸਾਇੰਸ ਨੇ ਤਰੱਕੀ ਕਰ ਲਈ, ਵਿਗਿਆਨ ਨੇ, ਮੈਥਸ ਨੇ, ਕਿ ਸੂਰਜ ਦੀ ਦੂਰੀ ਨਾਪੀ ਜਾ ਸਕਦੀ ਹੈ। ਉਹ ਮੌਸਮ ਦੇ ਅਨੁਸਾਰ ਘੱਟ ਵੱਧ ਹੋ ਜਾਂਦੀ ਹੈ। ਤੇ ਜਦੋਂ ਇਹ ਵਿਗਿਆਨ ਨਹੀਂ ਵੀ ਆਇਆ ਸੀ, ਉਦੋਂ ਵੀ ਹਨੂਮਾਨ ਚਾਲੀਸਾ ਦਾ ਇੱਕ ਸ਼ਲੋਕ ਹੈ, ਉਹਦੇ ਅੰਦਰ ਆਂਦਾ ਹੈ ਕਿ ਸੂਰਜ ਦੀ ਦੂਰੀ ਕਿੰਨੀ ਹੈ, ਤੇ ਭਗਵਾਨ ਹਨੂਮਾਨ ਨੇ ਉਹਨੂੰ ਉਦੋਂ ਵੀ ਜੋ ਹੈ ਫਲ ਸਮਝ ਕੇ ਖਾ ਲਿਆ ਸੀਗਾ। ਇੱਕ ਕਹਾਣੀ ਹੈ, ਬਟ ਉਸ ਸ਼ਲੋਕ ਦੇ ਅੰਦਰ ਸੂਰਜ ਦੀ ਦੂਰੀ ਦੱਸੀ ਗਈ ਹੈ। ਯੁਗ ਸਹਸਤਰ ਸੋਜਨ ਪਰ ਭਾਨੂ ਲੀਲਿਓ ਤਾਹਿ ਮਧੁਰ ਫੁਲ ਜਾਨੂ, ਇਸ ਤਰ੍ਹਾਂ ਦਾ ਇੱਕ ਸ਼ਲੋਕ ਹੈ। ਉਸ ਤੋਂ ਬਾਅਦ ਜਦੋਂ ਛੇ ਸੌ ਸਾਲ ਪਹਿਲਾਂ ਇਹ ਵੀ ਸਾਰੇ ਚੀਜ਼ਾਂ, ਇਹ ਮੈਥਸ, ਇਹ ਸਾਇੰਸ, ਇਹ ਐਸਟ੍ਰੋਨੋਮੀ ਦੀ ਇਜਾਦ ਨਹੀਂ ਹੋਈ ਸੀ, ਜਦੋਂ ਬਾਈਬਲ ਧਰਤੀ ਨੂੰ ਸਪਾਟ ਮੰਨਦਾ ਸੀਗਾ, ਇਹ ਬਾਈਬਲ 'ਚ ਚੇਂਜਸ ਹੋਏ ਨੇ ਪੰਜ ਸੌ ਸਾਲ ਪਹਿਲਾਂ ਕਿ ਧਰਤੀ ਗੋਲ ਹੈ। ਉਸ ਤੋਂ ਵੀ ਸੌ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸਤਾ ਸੀਗਾ ਕਿ ਇਦਾਂ ਦੀਆਂ ਕਈ ਧਰਤੀਆਂ, ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਇਹ ਪਹਿਲਾਂ ਦੱਸਦਾ ਸੀ। ਸੋ that ਕਿ ਇਹ ਸਾਰੀ ਜਰਨੀ ਜਦੋਂ ਅੰਦਰ ਦੀ ਹੁੰਦੀ ਹੈ, ਉਦੋਂ ਇਹ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਮਿਲ ਸਕਦੇ ਨੇ। ਤਾਂ ਸੂਰਜ, ਦੂਸਰਾ ਉਹਨਾਂ ਦਾ ਸਵਾਲ ਸੀਗਾ
ਕਿੱਦਾਂ ਪ੍ਰਭਾਵ ਪਾਉਂਦੇ ਆ, ਤਾਂ ਉਸ ਗ੍ਰਹਿ ਤੇ ਹਜੇ ਤੱਕ ਕੋਈ ਜੀਵਨ ਤਾਂ ਮਿਲਿਆ ਨਹੀਂ ਜੀ।
ਕਿ ਇਹ ਸਾਰੇ ਜਿਹੜੇ ਪਲੈਨਟ ਨੇ, ਇਹਨਾਂ ਦੇ ਉੱਤੇ ਤਾਂ ਜੀਵਨ ਹੈ ਨਹੀਂ, ਫਿਰ ਇਹ ਸਾਡੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ? ਤਾਂ ਇਹ ਵੀ ਮੈਨੂੰ ਥੋੜਾ ਜਿਹਾ ਬੱਚਿਆਂ ਵਾਲਾ ਸਵਾਲ ਲੱਗਿਆ। ਦੇਖੋ, ਅਸੀਂ ਸਾਰੇ ਜਾਣਦੇ ਹਾਂ ਜੀਵਨ ਜਿਹੜਾ ਵੀ ਧਰਤੀ ਦੇ ਉੱਤੇ ਹੈ, ਇਸ ਜੀਵਨ ਨੂੰ ਚਲਾਉਣ ਵਾਲਾ ਸਭ ਤੋਂ ਮੇਜਰ ਪਲੈਨਟ ਸੂਰਜ ਹੈ, ਤੇ ਸੂਰਜ ਦੇ ਉੱਤੇ ਕੋਈ ਜੀਵਨ ਨਹੀਂ ਹੈ। ਬਟ ਜੇ ਸੂਰਜ ਨਾ ਹੋਏ ਤਾਂ ਧਰਤੀ ਦੇ ਉੱਤੇ ਜੀਵਨ ਸੰਭਵ ਹੀ ਨਹੀਂ ਹੈ। ਤੇ astrology ਕਿਸੇ ਵੀ ਪਲੈਨਟ ਦੇ ਉੱਤੇ ਜੀਵਨ ਹੋਣ ਜਾਂ ਨਾ ਹੋਣ ਦੇ ਕਾਰਨ ਨਹੀਂ ਹੈ। astrology ਕਿਸੇ ਵੀ ਪਲੈਨਟ ਦੀ ਐਨਰਜੀ ਦਾ ਇਫੈਕਟ ਧਰਤੀ ਤੇ ਕੀ ਹੈ, ਉਹਦੇ ਕਾਰਨ ਹੈ। ਸੂਰਜ ਦੇ ਨਾਲ ਜੀਵਨ ਚੱਲਦਾ ਹੈ, ਇਹ ਆਪਾਂ ਸਾਰੇ ਜਾਣਦੇ ਹਾਂ। ਦੂਜਾ ਅਸੀਂ ਰੈਫਰੈਂਸ ਲੈਂਦੇ ਹਾਂ ਚੰਦਰਮਾ ਦਾ। ਇਹ ਦੋਨੋਂ ਮੇਨ ਪਲੈਨਟ astrology ਚ ਕਾਊਂਟ ਹੁੰਦੇ ਨੇ, ਇੱਕ ਆਤਮਕਾਰਕ ਤੇ ਇੱਕ ਆਤਮਾਕਾਰਕ।
ਮਨ ਦਾ ਕਾਰਕ ਚੰਦਰਮਾ। ਚੰਦਰਮਾ ਦੇ ਧਰਤੀ ਤੇ ਇਫੈਕਟ ਥੋੜੇ ਜਿਹੇ ਘੱਟ ਲੋਕ ਜਾਣਦੇ ਹੋਣਗੇ, ਬਟ ਮੈਕਸਿਮਮ ਲੋਕ ਜਾਣਦੇ ਆ ਚੰਦਰਮਾ ਦੀ ਗਤੀ ਦੇ ਨਾਲ ਤੇ ਦੂਰੀ ਦੇ ਨਾਲ ਹੀ ਪਾਣੀ 'ਚ ਜਿਹੜਾ ਹੈ ਉਤਾਰ ਚੜਾਅ, ਜਵਾਰ ਭਾਟਾ, ਟਾਈਡ ਜਿਹਨੂੰ ਆਪਾਂ ਕਹਿੰਦੇ ਆ, ਇਹ ਸਾਰੇ ਚੱਲਦੇ ਨੇ। ਇਹਨੂੰ ਪ੍ਰਤੱਖ ਅੱਖਾਂ ਨਾਲ ਦੇਖਿਆ ਜਾਂਦਾ ਹੈ ਤੇ ਰੂਟੀਨ ਲਾਈਫ 'ਚ ਲੋਕ ਇਹਨੂੰ ਐਕਸਪੀਰੀਅੰਸ ਕਰਦੇ ਨੇ। ਇਸ ਤੋਂ ਇਲਾਵਾ ਵੀ ਜਿੰਨੇ ਵੀ ਪਲੈਨਟਸ ਨੇ, ਉਹਨਾਂ ਦੇ ਕੁਛ ਨਾ ਕੁਛ ਫਿਜ਼ੀਕਲ ਇਫੈਕਟਸ ਧਰਤੀ ਤੇ ਹੈਗੇ ਆ। ਜਿੰਨੀ ਕੁ ਖੋਜ ਹੋਈ ਓਨਾ ਕੁ ਪਤਾ ਲੱਗਿਆ। ਜਿਨ੍ਹਾਂ ਨੇ ਬਾਹਰ ਨੂੰ ਖੋਜਿਆ ਉਹਨਾਂ ਨੇ ਇਹ ਦੇਖ ਲਿਆ, ਜਿਨ੍ਹਾਂ ਨੇ ਅੰਦਰ ਨੂੰ ਖੋਜਿਆ ਸੀਗਾ ਉਹਨਾਂ ਨੇ ਇਹ ਸਾਰੇ ਇੰਪੈਕਟ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ astrology 'ਚ ਸਮਾਹਿਤ ਕਰਤੇ ਸੀਗੇ। ਤੇ ਤੀਸਰਾ ਸਵਾਲ ਸੀਗਾ, ਚਲੋ ਉਹ ਸਵਾਲ ਹੋ ਸਕਦਾ ਹੈ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਹੋਏ ਕਿ ਇਹ ਪਲੈਨਟਸ ਧਰਤੀ ਤੋਂ ਬਹੁਤ ਦੂਰ ਨੇ ਤੇ ਫਿਰ ਇਹ ਪਲੈਨਟਸ ਕਿਵੇਂ ਧਰਤੀ ਨੂੰ ਇੰਪੈਕਟ ਕਰਦੇ ਨੇ। ਸਹੀ ਦੱਸਾਂ ਤਾਂ ਮੇਰੀ ਜਿਹੜੀ ਐਸਟ੍ਰੋਲੋਜੀਕਲ ਜਰਨੀ ਸ਼ੁਰੂ ਹੋਈ ਜਦੋਂ ਮੇਰੇ ਅੰਦਰ ਇਹ ਕਿਉਰਿਓਸਿਟੀ ਪੈਦਾ ਹੋਈ ਕਿ astrology ਕੰਮ ਕਿਵੇਂ ਕਰਦੀ ਹੈ ਤੇ ਇਹ ਇੰਨੀ ਦੂਰ ਬੈਠੇ ਪਲੈਨਟ ਸਾਨੂੰ ਕਿਵੇਂ ਇੰਪੈਕਟ ਕਰਦੇ ਨੇ, ਉਦੋਂ ਮੈਂ ਓਸ਼ੋ ਦੀ ਇੱਕ ਕਿਤਾਬ ਪੜ੍ਹੀ ਸੀਗੀ। ਉਸ ਕਿਤਾਬ ਦਾ ਰੈਫਰੈਂਸ ਇਹ ਸੀਗਾ, ਉਹਨਾਂ ਨੇ ਇਸ ਟਾਈਪ ਦੀ ਬਹੁਤ ਸਾਰੀ ਸਾਇੰਸਿਸ ਨੂੰ ਐਕਸਪਲੇਨ ਕੀਤਾ ਹੋਇਆ ਸੀਗਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਐਕਸਪਲੇਨ ਕੀਤਾ ਸੀਗਾ astrology ਬਾਰੇ। Astrology ਨੂੰ ਓਸ਼ੋ ਪਲੈਨਟਸ ਦੀ ਦੂਰੀ ਨੂੰ ਜਾਂ ਪਲੈਨਟਸ ਦੇ ਨੇੜੇ ਨੂੰ ਨਹੀਂ ਮੰਨਦੇ। ਉਹ ਕਹਿੰਦੇ ਸੀਗੇ ਜਦੋਂ ਪੂਰੀ ਕਾਇਨਾਤ ਹੈ ਇਹ ਕਿਸੇ ਇੱਕ ਤੋਂ ਪੈਦਾ ਹੋਈ ਹੈ, ਇਹ ਕਿਸੇ ਇੱਕ ਸ਼ਕਤੀ ਤੋਂ ਪੈਦਾ ਹੋਈ ਹੈ, ਕਿਸੇ ਇੱਕ ਪ੍ਰਮਾਤਮਾ ਤੋਂ ਪੈਦਾ ਹੋਈ ਹੈ, ਕਿਸੇ ਇੱਕ ਪਾਵਰ ਤੋਂ ਪੈਦਾ ਹੋਈ ਹੈ। ਤਾਂ ਜਿਹੜੇ ਵੀ ਲੋਕ ਇੱਕ ਨਾਲ ਜੁੜੇ ਹੁੰਦੇ ਨੇ, ਇਹਦਾ ਮਤਲਬ ਸਾਡਾ ਉਹ ਬੇਸਿਕ ਜੀਨ ਸਾਰਿਆਂ ਦਾ ਕਾਮਨ ਹੈ। ਉਦਾਂ ਹੀ ਪਲੈਨਟਸ ਦੀ ਵੀ ਇੱਕ ਜਿਹੜੀ ਸ਼ਕਤੀ, ਸੋਰਸ ਆਫ ਐਨਰਜੀ ਹੈ, ਉਹ ਕਾਮਨ ਹੈ। ਇਹਨੂੰ ਉਹ ਕਾਸਮਿਕ ਐਨਰਜੀ ਕਹਿ ਕੇ ਬੁਲਾਉਂਦੇ ਸੀ। ਜਿੱਥੇ ਮੈਂ ਉਹਨਾਂ ਦਾ ਇਹ ਰੈਫਰੈਂਸ ਪੜ੍ਹਿਆ ਉੱਥੇ ਇਹਨੂੰ ਕਾਸਮਿਕ ਐਨਰਜੀ ਤੇ ਕਾਸਮਿਕ ਕਨੈਕਸ਼ਨਸ, ਜਿਵੇਂ ਕਿ ਇੱਕ ਫੈਮਿਲੀ ਦੇ ਅੰਦਰ ਲੋਕਾਂ ਦਾ ਆਪਸ 'ਚ ਇੱਕ ਕਨੈਕਸ਼ਨ ਪੈਦਾ ਹੋ ਜਾਂਦਾ ਹੈ, ਕੋਈ ਕਿੰਨੀ ਦੂਰ ਹੈ, ਕੋਈ ਇੱਕ ਫੈਮਿਲੀ ਦਾ ਬੱਚਾ, ਇੱਕ ਫੈਮਿਲੀ ਦਾ ਕੋਈ ਪਾਰਟ ਅਮਰੀਕਾ 'ਚ ਬੈਠਾ ਹੈ, ਕੈਨੇਡਾ 'ਚ ਬੈਠਾ ਹੈ, ਇੰਡੀਆ 'ਚ ਬੈਠਾ ਹੈ, ਬਟ ਉਹਨਾਂ ਦੇ ਵਿੱਚ ਇੱਕ ਕਨੈਕਸ਼ਨ ਬਣਿਆ ਰਹਿੰਦਾ ਹੈ। ਉੱਦਾਂ ਹੀ ਜਿਹੜਾ ਸੋਲਰ ਪਲੈਨਟਸ ਦਾ ਫੈਮਿਲੀ ਹੈ, ਇਹਦੇ ਵਿੱਚ ਇੱਕ ਕਨੈਕਸ਼ਨ ਰਹਿੰਦਾ ਹੈ ਤੇ ਇਹ ਧਰਤੀ ਨੂੰ ਇੰਪੈਕਟ ਕਰਦੀ ਹੈ। ਇੱਥੋਂ ਹੀ ਜਰਨੀ ਸ਼ੁਰੂ ਹੋਈ ਸੀਗੀ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ। ਤਾਂ ਸੋ ਮੈਨੂੰ ਇਹ ਰਿਲੇਵੈਂਟ ਕੁਐਸਚਨ ਲੱਗਿਆ, ਬਟ ਇਹਦਾ ਦੂਰੀ ਨਾਲ ਲੈਣਾ ਦੇਣਾ ਨਹੀਂ ਹੈ, ਇਹ ਕਨੈਕਸ਼ਨ ਨਾਲ ਲੈਣਾ ਦੇਣਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਇੱਕ ਨਾਲ ਜੁੜੀਆਂ ਹੋਈਆਂ। ਫਿਰ ਅਗਲਾ ਸਵਾਲ ਇਹ ਆ ਜਾਂਦਾ ਜਿਹੜਾ ਕਿ ਪੁੱਛਿਆ ਨਹੀਂ ਗਿਆ, ਫਿਰ ਨੌਂ ਹੀ ਕਿਉਂ? ਕਾਇਨਾਤ 'ਚ ਤਾਂ ਬਹੁਤ ਸਾਰੇ ਪਲੈਨਟ ਨੇ, ਨੌਂ ਇਸ ਕਰਕੇ ਕਿਉਂਕਿ ਉਹ ਕਲੋਜ਼ੈਸਟ ਵਨ ਨੇ, ਉਹ ਇੱਕ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਜਿਹਨੂੰ ਆਪਾਂ ਜਦੋਂ ਐਸਟ੍ਰੋਨੋਮੀ ਪੜ੍ਹਦੇ ਹਾਂ ਤਾਂ ਸੌਰ ਪਰਿਵਾਰ ਕਹਿੰਦੇ ਹਾਂ, ਸੌਰ ਮੰਡਲ ਦੀ ਫੈਮਿਲੀ, ਸੂਰਜ ਦੇ ਸਭ ਤੋਂ ਨੇੜਲੇ ਨੌਂ ਪਲੈਨਟਸ। ਉਹ ਹੁਣ ਮਾਡਰਨ astrology ਦੇ ਅੰਦਰ ਪਲੂਟੋ ਜਾਂ ਨੈਪਚੂਨ ਨੂੰ ਸ਼ਾਮਿਲ ਕਰ ਦਿੱਤਾ ਗਿਆ ਹੈ, ਬਟ ਉਹਦੀ ਦੂਰੀ ਜ਼ਿਆਦਾ ਹੋਣ ਕਰਕੇ ਉਹਦੇ ਇਫੈਕਟਸ ਨੂੰ ਆਪਾਂ astrology 'ਚ ਬਹੁਤ ਜ਼ਿਆਦਾ ਨਹੀਂ ਪੜ੍ਹਦੇ। ਵੈਸਟਰਨ astrology ਨੂੰ ਇਹਨੂੰ ਮੰਨਦੀ ਹੈ ਤੇ ਪੜ੍ਹਦੀ ਵੀ ਹੈ, ਇਹਦੇ ਇਫੈਕਟ ਵੀ ਸ਼ਨੀ ਵਰਗੇ ਰਹਿੰਦੇ ਨੇ।